ਸ਼ਰੋਮਣੀ ਅਕਾਲੀ ਦਰ ਦੀ ਵਰਕਿੰਗ ਕਮੇਟੀ ਵੱਲੋਂ ਜਥੇਦਾਰ ਸ੍ਰੀ ਅਕਾਲタルਸਬ ਵੱਲੋਂ ਸਥਾਪਿਤ ਕੀਤੀ ਸੱਤ ਮੈਂਬਰੀ ਕਮੇਟੀ ਨੂੰ ਅੱਖੋਂ ਪਰੋਖੇ ਕਰਕੇ ਆਪਣੀ ਹੀ ਕਮੇਟੀ ਬਣਾ ਕੇ ਆਪਣੇ ਹੀ ਅਬਜ਼ਰਵਰ ਲਾ ਕੇ ਆਪਣੀ ਹੀ ਉਹਨਾਂ ਲੋਕਾਂ ਦੀਆਂ ਡਿਊਟੀਆਂ ਲਾ ਕੇ ਜਿਹੜੇ ਸਿਰਫ ਉਹਨਾਂ ਨਾਲ ਹੀ ਚੱਲ ਸਕਣ ਮੈਂ ਸਮਝਦਾ ਇੱਕ ਕਿਸਮ ਦਾ ਸ੍ਰੀ ਅਕਾਲタルਸਬ ਦੇ ਹੁਕਮਾਂ ਦੀ ਸ਼ਰਿਆਮ ਉਲੰਘਣਾ ਹੋਈ ਹੈ ਔਰ ਸ਼ਰਮਣੀ ਕਾਲੀ ਦਾਲ ਨੂੰ ਪਵਿੱਤੇ ਦੇ ਵਿੱਚ ਲਾਂਬੰਦ ਕਰਕੇ ਇੱਕ ਪੰਥਕ ਸ਼ਕਤੀ ਦੇ ਤੌਰ ਤੇ ਮਜ਼ਬੂਤ ਕਰਨ ਦੀ ਇੱਛਾ ਜਿਹੜੀ ਉਹਨਾਂ ਨੇ ਪ੍ਰਗਟ ਕੀਤੀ ਸੀ ਜੈਦਾਦਾ ਸਾਹਿਬ ਨੇ ਪੰਥ ਵਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਇੱਛਾ ਪ੍ਰਗਟ ਕੀਤੀ ਸੀ ਜੈਦਾਦਾ ਸਾਹਿਬ ਨੇ ਪੰਥ ਦੀਆਂ ਭਾਵਨਾਵਾਂ ਦਾ ਉਹਨੂੰ ਤਾਰਪੂੜੋ ਕੀਤਾ ਔਰ ਮੈਂ ਸਮਝਦਾ ਕਿ ਪੰਥਕ ਸ਼ਕਤੀ ਨੂੰ ਖੇਰੂ-ਖੇਰੂ ਕਰਨ ਲਈ ਇਹ ਜਿਹੜਾ ਇੱਕ ਰਾਹ ਲੱਭਿਆ ਇਹ ਬੜਾ ਨੁਕਸਾਨਦਾਇਕ ਆ ਬੜਾ ਖਤਰਨਾਕ ਆ ਇਹ ਪੰਜਾਬ ਤੇ ਪੰਥ ਹਤੈਸੀਆਂ ਦੇ ਮਨਾਂ ਤੇ ਵੀ ਬੜੀ-ਬੜੀ ਠੇਸ ਪਹੁੰਚੀ ਆ ਔਰ ਖਾਸ ਤੌਰ ਤੇ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਵੀ ਧਰਮ ਸੰਕਟ ਦੇ ਵਿੱਚ ਪਾਤਾ ਕਿ ਉਹ ਜਹੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੂੰ ਪ੍ਰਵਾਨ ਕਰਨ ਉਹਦੇ ਵੱਲੋਂ ਜਹੇਦਾਰ ਸਾਹਿਬ ਵੱਲੋਂ ਦਿੱਤੇ ਆਦੇਸ਼ਾਂ ਤੇ ਚੱਲ ਜਾਂ ਇਹ ਜਿਹੜੇ ਸ੍ਰੀ ਅਕਰਤਾ ਸਭ ਤੋਂ ਭਗੌੜੇ ਹੋ ਕੇ ਆਪਣੀ ਬੱਕਰੀ ਕਮੇਟੀ ਬਣਾ ਕੇ ਬੱਕਰੀ ਭਰਤੀ ਕਰਨ ਲਈ ਚਲ ਡਿਊਟੀਆਂ ਲਾ ਰਹੇ ਨੇ ਕਿ ਉਹਨਾਂ ਨਾਲ ਚੱਲਣ ਮਤਲਬ ਉੱਧਰ ਜਨਰਲ ਸਾਹਿਬ ਵੱਲੋਂ ਬੜੇ ਸਪਸ਼ਟ ਤੇ ਸਾਫ਼ ਸ਼ਬਦਾਂ ਵਿੱਚ ਭਾਵੇਂ ਹਦੇਸ਼ ਦਿੱਤੇ ਨੇ ਕਿ ਸੱਤਮਾ ਬ੍ਰੀ ਕਮੇਟੀ ਕਾਇਮਾ ਸੱਤਮਾ ਬ੍ਰੀ ਕਮੇਟੀ ਹੀ ਮਤਲਬ ਭੁਖ ਵਿੱਚ ਅਕਾਲੀ ਦਾਲ ਨੂੰ ਸੰਭਾਲੇਗੀ ਸੋ ਮੈਂ ਸਮਝਦਾ ਕਿ ਇਹ ਅੱਜ ਜੋ ਹਾਲਾਤ ਬਣੇ ਨੇ ਪੰਜਾਬ ਦੇ ਅੰਦਰ ਪੰਥਕ ਸਫਾ ਦੇ ਅੰਦਰ ਇਹਦੇ ਨਾਲ ਬਹੁਤ ਵੱਡੀ ਨਿਰਾਸ਼ਾ ਪੰਥ ਖੇਤਰ ਦੇ ਵਿੱਚ ਹੋਈ ਆ ਅਸੀਂ ਅੱਜ ਵੀ ਅਪੀਲ ਕਰਦੇ ਆ ਉਹਨਾਂ ਨੂੰ ਕਿ ਉਹ ਜਿਵੇਂ ਜਦ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਜਿਹੜੀ ਆ ਉਹਤੇ ਹੀ ਅਮਲ ਕਰਨ ਆਪਣੀ ਬਣਾਈ ਕਮੇਟੀ ਜਿਹੜੀ ਆ ਉਹਨੂੰ ਵੀ ਇਹਤੂ ਮਹੀਨੇ ਦੇ ਵਿੱਚ ਵਿੱਚ ਭਾਰਤੀ ਕਰਕੇ ਆਪਣੀ ਮਰਜ਼ੀ ਦੀ ਫੇਰ ਚੋਣ ਕਰਕੇ ਮਗਾ ਇਸੇ ਗੱਲ ਤੇ ਤਾਂ ਉਹਨਾਂ ਨੇ ਖਾਸ਼ਾ ਬਰਨ ਕੀਤਾ ਸੀ 7 ਮੈਂਬਰੀ ਕਮੇਟੀ ਨਿਗਰਾਨੀ ਕਰ ਲਈ ਸੀ ਕਿ ਬੋਗਸ ਭਰਤੀ ਨਾ ਹੋਵੇ ਕੋਈ ਬੋਗਸ ਲੋਕ ਨਾ ਹੋਣ ਮਨਮਰਜ਼ੀ ਨਾਲ ਕੀਤੀ ਜਾਵੇ ਤੇ ਉਸੇ ਨੂੰ ਤਾਲਕਟੋ ਕੀਤਾ ਗਿਆ ਔਰ ਉਹਨਾਂ ਆਪਣੇ ਆਪ ਨੂੰ ਪਹਿਲਾਂ ਮੇਲਾ ਮਾਗੀ ਤੇ 7 ਮੈਂਬਰੀ ਕਮੇਟੀ ਨੂੰ ਇਗਨੋਰ ਕਰਕੇ ਜਿਹੜੀ ਕਾਨਫਰੰਸ ਰੱਖੀ ਅਸੀਂ ਜਹਿਦਾ ਸਾਹਿਬ ਨੂੰ ਉਹਦੀ ਵੀ ਅਪੀਲ ਕਰਾਂਗੇ ਕਿ ਉਹ ਰੱਦ ਕਰਵਾਈ ਜਾਵੇ ਦੇ ਰੱਖ ਰੀਆਂ ਤਾਂ ਸਤਵੇਂ ਬ੍ਰਿ কমিਟੀ ਦੀ ਅਗਵਾਈ ਹੇਠ ਰੱਖੀ ਜਾਵੇ। ਔਰ ਇਹਦੇ ਲਈ ਜਹਦਾ ਸਾਹਿਬ ਨੂੰ ਸਾਡਾ ਡੈਲੀਗੇਸ਼ਨ ਵੀ ਮਿਲਣ ਜਾ ਰਿਹਾ ਟਾਈਮ ਲਿਆ ਉਹਨਾਂ ਤੋਂ ਲੈ ਰਹੇ ਹਾਂ ਤਾਂ ਕਿ ਸਾਰੀ ਸਥਿਤੀ ਤੋਂ ਜਾਣੂ ਕਰਾਇਆ ਜਾਵੇ ਕਿਉਂਕਿ ਅੱਜ ਬੜੀ ਵਿਵਾਦ ਜਾਂ ਦੁਬਧਾ ਪੰਥ ਖੇਤਰ ਦੇ ਵਿੱਚ ਬੜੀ ਘੜਤੀ ਜਿਹੜੀ ਬੜੀ ਨੁਕਸਾਨਦਾਇਕ ਆ ਆਪਣੇ ਕੁਝ ਦਹਿਤਿਆਂ ਨੂੰ ਅੱਗੇ ਲਾ ਕੇ ਔਰ ਗੱਲ ਨੂੰ ਟਾਲਣ ਲਈ ਗੱਲ ਤੇ ਪਰਦਾ ਪਾਉਣ ਲਈ ਗੱਲ ਨੂੰ ਗਵਰਾਹ ਕਰਨ ਲਈ ਹੋਰ ਪਾਸੇ ਚਲਾਉਣ ਲਈ ਨਵੇਂ-ਨਵੇਂ ਤਰੀਕੇ ਲੱਭੇ ਜਾ ਰਹੇ ਨੇ ਸਾਹ ਸੁਗਵੀਰ ਸਿੰਘ ਬਾਦਲ ਦੇ ਝੂਠ ਦਾ ਜ਼ਿਕਰ ਨਹੀਂ ਕੀਤਾ ਜਾ ਰਿਹਾ ਵੀ ਜਿਹੜਾ ਕਹਿ ਰਿਹਾ ਸੀ ਰਿਆਮ ਵੀ ਮੈਂ ਸਹੀ ਅਕਾਲ ਤੱਕ ਸਾਹ ਤੇ ਤਾਂ ਵੈਸੀ ਝੂਠ ਬੋਲਿਆ ਸੀ ਮੁਕਸਰ ਆ ਕੇ ਕਹਿੰਦੇ ਉੱਥੇ ਤਾਂ ਮੈਂ ਝੂਠ ਵੈਸੀ ਬੋਲਿਆ ਸੀ ਉਹਦੇ ਝੂਠ ਦਾ ਕੋਈ ਜਵਾਬ ਤਾਂ ਵੀ ਨਹੀਂ ਕੀਤਾ ਜਾ ਰਿਹਾ ਸਾਡੀਆਂ ਪੁਰਾਣੀਆਂ ਕਹਿਸਤਾਂ ਦਿਖਾਈਆਂ ਜਾ ਰਹੀਆਂ ਨੇ ਮਤਲਬ ਜਸედა ਸਾਹਿਬ ਨੂੰ ਜਿਹੜਾ ਸਪੱਸ਼ਟ ਸਾਹ ਦਾ ਵਿੱਚ ਅਸੀਂ ਵਕਤੀ ਕਰ ਦਿੱਤਾ ਸੀ ਕਿ 720 ਤੋਂ ਬਾਅਦ ਵੱਲੋਂ ਜਿਹੜੇ ਵੀ ਫੈਸਲੇ ਸਰਸੇ ਵਾਲਿਆਂ ਦੇ ਹੱਕ ਚ ਲਏ ਨੇ ਉਹਨਾਂ ਦੇ ਹੱਕ 'ਚ ਅਸੀਂ ਕੋਈ ਵਿਰਧ ਨਹੀਂ ਮੈਂ ਦਿੱਤਾ ਸੀ ਮੈਂ ਉਹਦਾ ਸਪੱਸ਼ਟੀਕਰਨ ਉੱਥੇ ਦਿੱਤਾ ਉਹਨੂੰ ਉਲ ਜਾ ਕੇ ਕੋਈ ਪੈਸੇ ਦਿਖਾ ਕੇ ਜਹਦਾਰ ਸਾਹਿਬਾਨ ਦੇ ਫੈਸਲੇ ਦੀ ਤਰ੍ਹਾਂ ਸੀ ਅ ਮਸਤ ਮਹ ਸਵਾਗਤ ਕਰਨਾ ਹੀ ਹਰ ਸਿੱਖ ਨੇ ਕਰਨਾ ਹੀ ਪੈਂਦਾ ਹਰ ਸਿੱਖ ਨੂੰ ਕਰਦਾ ਹੀ ਆ ਹਰ ਸਿੱਖ ਤੇ ਉਹਨੂੰ ਮਤਲਬ ਅ ਨਵਾਂ ਜਣੀ ਵਿਵਾਦ ਖੜਾ ਕਰਕੇ ਤਾਲਨ ਦੀ ਉੱਚਾ ਪੋਚੀ ਕਰਦੀ ਪਰਦਾ ਪਾਉਣ ਦੇ ਇਸ ਤਰ੍ਹਾਂ ਦੇ ਮਨਸੂਬੇ ਰਚੇ ਜਾ ਰਹੇ ਨੇ